ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। aam admi party ਦੇ ਤਿੰਨ ਸਾਲ ਪੂਰੇ ਹੋ ਗਏ ਨੇ ਤੇ ਪੰਜਾਬ ਦੇ ਵਿੱਚ ਲਗਾਤਾਰ ਉਹਨਾਂ ਦੇ ਵੱਲੋਂ ਕੀ ਡਿਵੈਲਪਮੈਂਟ ਦੇ ਲਈ ਕੀਤਾ ਜਾ ਰਿਹਾ ਤੇ ਕਿਵੇਂ ਕਾਰਜ ਚੱਲ ਰਹੇ ਨੇ ਤੇ ਭਵਿੱਖ ਵਿੱਚ ਆਉਣ ਵਾਲੇ ਕਾਰਜਕਾਲ ਦੇ ਵਿੱਚ ਕੀ ਉਹ aam admi party ਨੂੰ ਹੋਰ ਕੀ ਸਹੂਲਤਾਵਾਂ ਦੇਣ ਜਾ ਰਹੇ ਨੇ, ਇਹਨਾਂ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਜਨ- ਜਲੰਧਰ ਸੈਂਟਰਲ ਦੇ ਐਮਐਲਏ ਰਮਨ ਅਰੋੜਾ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਸੀਂ ਅੱਜ ਇੱਥੇ ਪਹੁੰਚੇ, ਕੀ ਗੱਲਬਾਤ ਹੋਈ ਹੈ, ਕੀ ਲੋਕਾਂ ਦੇ ਲਈ ਅੱਗੇ ਲੈ ਕੇ ਆ ਰਹੇ ਹੋ?
ਅੱਜ Old Jawahar Nagar Park Welfare Society ਵਾਲਿਆਂ ਨੇ ਮੈਨੂੰ ਬੁਲਾਇਆ ਸੀ। ਇਹਨਾਂ ਦੇ ਪਾਰਕ ਦੇ ਥੋੜ੍ਹੇ ਜਿਹੇ ਕੰਮ ਹੈਗੇ ਨੇ, ਉਹ ਬਹੁਤ ਜਲਦੀ ਠੀਕ ਕਰਵਾਤੇ ਜਾਣਗੇ। ਅੱਜ ਮੇਰੇ ਨਾਲ ਇਸ ਹਲਕੇ ਤੋਂ ਸਾਡੇ ਇੰਚਾਰਜ ਸਾਹਿਬ ਨਰੇਸ਼ ਜੀ ਔਰ ਮੇਰਾ ਛੋਟਾ ਵੀਰ ਪ੍ਰਿੰਸ ਮੇਰੇ ਨਾਲ ਆਏ ਨੇ। ਆਪਾਂ ਸਾਰੇ ਵਰਕ ਦੇਖ ਲਏ ਨੇ ਔਰ ਇਹਨਾਂ ਨੂੰ ਆਪਾਂ ਜਲਦ ਤੋਂ ਜਲਦ ਨਿਬੇੜ ਦੇਣਾ।
aam admi party ਦੇ ਤਿੰਨ ਸਾਲ ਪੂਰੇ ਹੋ ਗਏ ਨੇ, ਪੰਜਾਬ ਵਾਸੀਆਂ ਲਈ ਕੀ ਵਿਕਸਿਤ ਕਾਰਜ ਜੋ ਕੀਤੇ ਜਾ ਰਹੇ ਨੇ, ਕਿਵੇਂ ਚੱਲ ਰਹੇ ਨੇ ਤੇ ਆਉਣ ਵਾਲੇ ਦਿਨਾਂ 'ਚ ਹੋਰ ਕੀ ਕੁਝ ਹੈ ਜੋ ਪੰਜਾਬ ਵਾਸੀਆਂ ਨੂੰ ਮਿਲੇਗਾ?
aam admi party ਸਰਕਾਰ ਨੇ ਜੋ ਕੰਮ ਕੀਤੇ ਨੇ, ਉਹਦਾ ਤਾਂ ਕੋਈ ਜਵਾਬ ਹੀ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਜਿਹੜਾ ਹਰ ਪਬਲਿਕ ਵਾਸਤੇ, ਹਰ ਲੋਕਾਂ ਵਾਸਤੇ ਜਿਹੜੀ ਤਿੰਨ ਸੌ ਯੂਨਿਟ ਬਿਜਲੀ ਜਿਹੜੀ ਫ੍ਰੀ ਮੁਹੱਈਆ ਕਰਾਈ ਔਰ ਬਿਨਾਂ ਕੱਟਾਂ ਤੋਂ ਕਰਾਈ ਜਾ ਰਹੀ ਹੈ, ਨਿਵਰਗਨ ਜਿਹੜੀ ਚੱਲ ਰਹੀ ਹੈ, ਉਹ ਬਹੁਤ ਵੱਡੀ ਸਹੂਲਤ ਹੈ। ਆ ਕੱਲ੍ਹ ਤੁਸੀਂ ਦੇਖਿਆ ਹੀ ਹੋਣਾ ਵਾ, ਅਸੀਂ ਨਵੀਆਂ ਮੋਬਾਈਲ ਵੈਨਾਂ ਅਸੀਂ ਲਿੱਤੀਆਂ ਨੇ, ਜਿਹੜੀਆਂ ਜਿਹਦੇ ਵਿੱਚ ਡਾਕਟਰ ਬੈਠੇ ਹੋਣਗੇ, ਪੂਰੀ ਮੈਡੀਕਲ ਕਿੱਟ ਹੋਏਗੀ, ਈ ਸੀ ਜੀ ਮਸ਼ੀਨ ਹੋਏਗੀ, ਪੂਰੇ ਟੈਸਟਿੰਗ ਮਸ਼ੀਨਾਂ ਹੋਣਗੀਆਂ। ਅਸੀਂ ਘਰ ਘਰ ਜਾ ਕੇ, ਗਲੀ ਗਲੀ ਜਾ ਕੇ ਹੋਕਾ ਦੇਣਾ ਵੀ ਜਿਨ੍ਹਾਂ ਨੇ ਦਵਾਈ ਲੈਣੀ ਹੈ, ਤੁਸੀਂ ਉਸ ਉੱਥੋਂ ਆ ਕੇ ਤੁਸੀਂ ਦਵਾਈ ਲੈ ਸਕਦੇ, ਜਿਨ੍ਹਾਂ ਨੇ ਟੈਸਟ ਕਰਵਾਉਣੇ ਟੈਸਟ ਕਰਵਾ ਸਕਦੇ। ਇਹ ਬੜੀ ਵੱਡੀ ਜਿਹੜੀ ਸਹੂਲਤ ਹੈ, ਉਹ aam admi party ਸਰਕਾਰ ਦੀ ਹੈ। ਉਸ ਤੋਂ ਬਾਅਦ ਸਕੂਲ ਜਿਹੜੇ ਸਕੂਲ ਆਫ ਐਮੀਨੈਂਸ ਦੇਖ ਰਹੇ ਤੁਸੀਂ, ਜਿਹੜੇ ਰੋਜ਼ ਹੀ ਤਕਰੀਬਨ ਸਕੂਲਾਂ ਦੇ ਉਦਘਾਟਨ ਹੋ ਰਹੇ ਔਰ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਸਕੂਲ ਜਿਹੜੇ ਵਧੀਆ ਬਣਾਏ ਜਾ ਰਹੇ ਆ, ਇਹ ਬੜੀ ਵੱਡੀ ਸਹੂਲਤ ਹੈ। ਔਰ ਖਾਸ ਕਰਕੇ ਜੋ aam admi party ਸਰਕਾਰ ਨੇ ਇੱਕ ਨਵਾਂ ਕਾਰਡ ਅਸੀਂ ਇਸ਼ੂ ਕਰ ਰਹੇ ਹਾਂ ਸ- aam admi party, ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨੂੰ ਘੋਸ਼ਣਾ ਕਰ ਦਿੱਤੀ ਹੈ ਕਿ ਪ੍ਰਧਾਨ ਮੰਤਰੀ ਮੁੱਖ ਮੰਤਰੀ ਬੀਮਾ ਯੋਜਨਾ, ਜਿਹਦੇ ਤਹਿਤ ਪੈਂਹਠ ਲੱਖ ਪਰਿਵਾਰ, ਚਾਹੇ ਉਹ ਛੋਟਾ ਬੱਚਾ ਹੈ, ਚਾਹੇ ਸੌ ਸਾਲ ਉਹਦੀ ਉਮਰ ਹੈ, ਹਰ ਮੈਂਬਰ ਦਾ ਦਸ ਦਸ ਲੱਖ ਰੁਪਏ ਦਾ ਕੈਸ਼ਲੈਸ ਇਲਾਜ, ਪੰਜਾਬ ਦੇ ਜਿਹੜੇ ਮਰਜ਼ੀ ਹਸਪੀਟਲ ਦੇ ਵਿੱਚ ਜਾ ਕੇ ਤੁਸੀਂ ਉਹਦਾ ਇਲਾਜ ਬਿਲਕੁਲ ਫ੍ਰੀ ਕਰਾ ਸਕਦੇ ਹੋ, ਕੋਈ ਪੈਸਾ ਉਹਦਾ ਚਾਰਜ ਨਹੀਂ ਕੀਤਾ ਜਾਏਗਾ। aam admi party ਦੀਆਂ ਜੋ ਨੀਤੀਆਂ ਨੇ, ਉਹਨੂੰ ਤੁਸੀਂ ਦੇਖ ਹੀ ਰਹੇ ਹੋ, ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਚੱਲ ਰਿਹਾ, ਕਿੰਨੇ ਹੀ ਜਿਹੜੇ ਸਮਗਲਰ ਨੇ, ਜਿਨ੍ਹਾਂ ਨੇ ਨਸ਼ਿਆਂ ਤੋਂ ਪੈਸੇ ਕਮਾਏ ਨੇ, ਉਹਨਾਂ ਦੇ ਘਰਾਂ ਤੇ ਪੀਲਾ ਪੰਜਾ ਫਿਰ ਰਿਹਾ। ਬਹੁਤ ਸਹੂਲਤਾਂ aam admi party ਦੀ ਸਰਕਾਰ ਪਬਲਿਕ ਨੂੰ ਦੇਣ ਦੇ ਵੀ ਰਹੀ ਹੈ ਔਰ ਅੱਗੋਂ ਦੇਣ ਵੀ ਜਾ ਰਹੀ ਹੈ।
ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ ਕਿ ਟਾਇਲਟਸ ਦੇ ਉਦਘਾਟਨ ਹੋ ਰਹੇ ਨੇ, ਖੜੀਆਂ ਇਮਾਰਤਾਂ ਦੇ ਉਦਾ- ਉਦਘਾਟਨ ਕੀਤੇ ਜਾ ਰਹੇ ਨੇ, ਕੀ ਕਹੋਗੇ ਉਸ ਬਾਰੇ?
ਸਭ ਤੋਂ ਜਿਹੜੀ ਬੜੀ ਗੱਲ ਹੈਗੀ, ਵਿਰੋਧੀ ਸ਼ਬਦ ਕਿਉਂ ਪੈਦਾ ਹੋਇਆ?
ਵਿਰੋਧੀ ਸ਼ਬਦ ਹੁੰਦਾ ਕਿਸੇ ਦਾ ਵਿਰੋਧ ਕਰਨਾ, ਤੇ ਜੇ ਸਾਡੀ ਓਪੋਜੀਸ਼ਨ ਪਾਰਟੀਆਂ ਸਾਡਾ ਵਿਰੋਧ ਹੀ ਨਾ ਕਰੂਗੀ ਤਾਂ ਫਿਰ ਉਹਦਾ ਕੀ ਫਾਇਦਾ? ਦੂਸਰੀ ਜਿਹੜੀ ਗੱਲ ਹੈ, ਤੁਸੀਂ ਵੀ ਇੱਕ ਛੋਟੀ ਜਿਹੀ ਗੱਲ ਸਮਝੋ, ਇਹ ਸਾਰੇ ਇੱਥੇ ਮਾਨਯੋਗ ਸੱਜਣ ਤੁਸੀਂ ਵੀ ਨਾਲ ਖੜੇ ਹੈ। ਜੇ ਆਮ ਆਦਮੀ ਪਾ ਹੁਣ ਇੱਕ ਬੱਚਾ ਹੈ, ਅਸੀਂ ਸੀ ਅਸੀਂ ਵੀ ਬੱਚੇ ਸੀਗੇ, ਜਦੋਂ ਅਸੀਂ ਸਕੂਲਾਂ ਦੇ ਵਿੱਚ ਜਾਂਦੇ ਸੀਗੇ, ਸਾਡੀਆਂ ਬੱਚੀਆਂ ਧੀਆਂ ਭੈਣਾਂ ਸਕੂਲਾਂ 'ਚ ਜਾਂਦੀਆਂ ਸੀਗੀਆਂ, ਜੇ ਉਹਨਾਂ ਨੂੰ ਬਾਥਰੂਮ ਆ ਜਾਵੇ ਜਾਂ ਮੋਸ਼ਨ ਆ ਜਾਵੇ ਤੇ ਉਹ ਕਿੱਥੇ ਜਾਣ? ਖੁੱਲ੍ਹੇ ਦੇ ਵਿੱਚ। ਇਹਨਾਂ ਲੋਕਾਂ ਨੂੰ ਇੰਨੀ ਸਮਝ ਨਹੀਂ ਆ ਵੀ ਆਮ ਆਦਮੀ ਪਾਰਟੀ ਸਰਕਾਰ ਧੀਆਂ ਭੈਣਾਂ ਵਾਸਤੇ, ਸਾਰੇ ਬੱਚਿਆਂ ਵਾਸਤੇ ਉਹ ਵਾਤਾਵਰਨ ਪੈਦਾ ਕਰ ਰਹੇ, ਉਹ ਤਿਆਰ ਕਰ ਰਹੇ ਜਿਹਦੇ ਵਿੱਚ ਲੋਕਾਂ ਨੂੰ ਸਹੂਲਤ ਹੋਵੇ। ਪੜ੍ਹਾਈ ਦੇ ਨਾਲ ਨਾਲ ਇੱਕ ਆਤਮਿਕ ਗਿਆਨ ਦੀ ਵੀ ਜ਼ਰੂਰਤ ਹੁੰਦੀ ਆ, ਪੜ੍ਹਾਈ ਦੇ ਨਾਲ ਨਾਲ ਇੱਕ ਅੱਛੇ ਵਾਤਾਵਰਨ ਦੀ ਵੀ ਜ਼ਰੂਰਤ ਹੁੰਦੀ ਆ। ਉਹ ਬੱਚਾ ਕਿੱਥੇ ਜਾਏਗਾ ਜੇ ਅਸੀਂ ਉਹਨਾਂ ਵਾਸਤੇ ਆਧੁਨਿਕ Toilet ਉੱਥੇ ਬਣਾਏ ਆ? ਕਿਆ ਇਹ ਜੀਵਨ ਦਾ ਅੰਗ ਨਹੀਂ ਹੈ? ਕਿਆ ਅਸੀਂ ਆਪਣੇ ਲੋਕ ਘਰਾਂ ਦੇ ਵਿੱਚ Toilet ਨਹੀਂ ਬਣਾਉਂਦੇ? ਜੇ ਬੈੱਡਰੂਮ ਘਰ ਬਣਾਉਣਾ ਜ਼ਰੂਰੀ ਹੈ, ਜੇ ਸਕੂਲਾਂ ਦੇ ਵਿੱਚ ਅੱਛੇ ਸਕੂਲ ਬਣਾਉਣਾ ਜ਼ਰੂਰੀ ਹੈ, ਕਲਾਸਰੂਮ ਬਣਾਉਣਾ ਜ਼ਰੂਰੀ ਹੈ, ਗਰਾਊਂਡਾਂ ਬਣਾਉਣੀਆਂ ਜ਼ਰੂਰੀ ਹੈ, ਉਹਦੇ ਨਾਲ Toilet ਬਣਾਉਣਾ ਵੀ ਜ਼ਰੂਰੀ ਹੈ। ਦੂਸਰਾ ਇਹ ਕਹਿ ਰਹੇ ਆ ਵੀ ਕੰਧਾਂ ਦਾ ਉਦਘਾਟਨ ਕਰ ਰਹੇ ਆ। ਆਪ ਲੋਕ ਆਪਣੇ ਘਰਾਂ ਦੀਆਂ ਚਾਰ ਦੀਵਾਰੀਆਂ ਨਹੀਂ ਬਣਾਉਂਦੇ? ਤੁਸੀਂ ਅੰਦਰ ਜਿੰਨਾ ਮਰਜ਼ੀ ਵਧੀਆ ਤੋਂ ਵਧੀਆ ਸਟਰਕਚਰ ਖੜਾ ਕਰ ਲਓ, ਜੇ ਤੁਸੀਂ ਉਹਦੀ ਚਾਰ ਦੀਵਾਰੀ ਨਹੀਂ ਤਿਆਰ ਕਰੋਗੇ ਤੇ ਉਹ ਤਾਂ ਫਿਰ ਅਨਸੇਫ ਹੋ ਗਿਆ। ਇਹ ਇੱਕ ਪਬਲਿਕ ਸਟੰਟ ਕਰ ਰਹੇ ਆ। ਇਹਨਾਂ ਨੂੰ ਪਤਾ ਵਾ ਵੀ ਇਹ ਬੁਖਲਾ ਗਏ ਆ ਵੀ ਸਰਕਾਰ ਇੰਨਾ ਵਧੀਆ ਕੋਈ ਕੰਮ ਕਰੇ। ਦੱਸੋ ਇਹਨਾਂ ਕੋਈ ਇਹ ਕੋਈ ਮੁੱਦਾ ਆ? ਮੁੱਦੇ ਦੀ ਗੱਲ ਸਾਡੇ ਨਾਲ ਕਰਨ ਵੀ ਆਹ ਇਸ ਚੀਜ਼ ਦਾ ਮੁੱਦਾ ਹੈ ਜੀ। ਦੱਸੋ, ਕਲਾਸਰੂਮ ਤੁਸੀਂ ਵੀ ਦੇਖ ਰਹੇ ਜਾ ਕੇ, ਅੱਜ ਹਰ ਕਲਾਸ ਦੇ ਵਿੱਚ ਵਾਈਫਾਈ ਲੱਗ ਚੁੱਕਾ ਸਕੂਲ ਦੇ ਵਿੱਚ, ਵਧੀਆ ਤੋਂ ਵਧੀਆ ਬੈਂਚ। ਪੁਰਾਣੇ ਜ਼ਮਾਨੇ 'ਚ ਤੁਸੀਂ ਦੇਖਦੇ ਸੀ ਬੱਚੇ ਟਾਟਾਂ 'ਤੇ ਬੈਠਦੇ ਸੀ, ਅੱਜ ਵਧੀਆ ਬੈਂਚ ਲੱਗੇ ਹੋਏ ਆ, ਅੰਦਰ ਗ੍ਰੀਨ ਬਲੈਕ ਬੋਰਡ ਲੱਗ ਚੁੱਕੇ ਆ, ਵਧੀਆ ਬੱਚਿਆਂ ਨੂੰ ਖਾਣਾ ਮਿਲ ਰਿਹਾ, ਫ੍ਰੀ ਖਾਣਾ ਮਿਲ ਰਿਹਾ, ਫ੍ਰੀ ਪੜ੍ਹਾਈ ਹੋ ਰਹੀ, ਫ੍ਰੀ ਕਿਤਾਬਾਂ ਮਿਲ ਰਹੀਆਂ, ਫ੍ਰੀ ਯੂਨੀਫਾਰਮ ਮਿਲ ਰਹੀਆਂ। ਹੋਰ ਕੀ ਚਾਹੀਦਾ ਵਾ? ਅੱਜ ਵੀਹ ਹਜ਼ਾਰ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ 'ਚ ਅਠਾਈ ਲੱਖ ਤੋਂ ਵੀ ਜ਼ਿਆਦਾ ਬੱਚੇ ਪੜ੍ਹ ਰਹੇ ਆ। ਉਹ ਜਿਹੜਾ ਪਿਛਲੇ ਤਿੰਨ ਸਾਲਾਂ ਦੇ ਵਿੱਚ ਕਾਫੀ ਵ੍ਰਿਧੀ ਹੋ ਰਹੀ। ਅਸੀਂ ਤਾਂ ਇਹ ਦੇਖ ਰਹੇ ਹਾਂ, ਜਿੰਨਾ ਸਕੂਲਾਂ ਦੇ ਵਿੱਚ ਅਸੀਂ ਜਾ ਰਹੇ ਹਾਂ, ਲੋਕੀ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਪਾ ਰਹੇ, ਇੰਨੀਆਂ ਜ਼ਿਆਦਾ ਫੈਸਿਲਿਟੀਆਂ ਮਿਲ ਰਹੀਆਂ। ਐਕਚੁਅਲ ਦੂਸਰੀਆਂ ਜਿਹੜੀ ਵਿਰੋਧੀ ਪਾਰਟੀਆਂ, ਉਹਨਾਂ ਕੋਲ ਕੋਈ ਮੁੱਦਾ ਹੀ ਹੈ ਨਹੀਂਗਾ। ਮੁੱਦਾ ਬੇਮਤਲਬ ਦਾ ਮੁੱਦਾ ਔਰ ਲੋਕਾਂ ਨੂੰ ਭਟਕਾਉਣਾ, ਇਹ ਉਹਨਾਂ ਦਾ ਕੰਮ ਰਿਹਾ। ਪਿਛਲੇ ਸੱਤਰ ਸਾਲਾਂ, ਪਝੱਤਰ ਸਾਲਾਂ 'ਚ ਉਹਨਾਂ ਨੇ ਕੀ ਕੀਤਾ, ਅੱਜ ਉਹਨਾਂ ਦਾ ਤੇ ਸਾਡਾ ਤੁਸੀਂ ਫਰਕ ਦੇਖੋ, ਆਪਣੇ ਆਪ ਹੀ ਤੁਹਾਨੂੰ ਪਤਾ ਲੱਗ ਜਾਏਗਾ।
ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਕੀ ਕਹੋਗੇ? ਲਗਾਤਾਰ ਹਮਲੇ ਹੋ ਰਹੇ ਨੇ।
ਇਹ ਕੁਛ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਲੈ ਕੇ ਮੈਂ ਤੁਹਾਨੂੰ ਬਾਰ-ਬਾਰ ਕਰੇ, ਪੰਜਾਬ ਦੇ ਮਾਹੌਲ ਨੂੰ ਖੁਦ ਇਹ ਆਪ ਹੀ ਖਰਾਬ ਕਰਦੇ। ਜਦੋਂ ਜਦੋਂ ਇਹ ਸੱਤਾ ਤੋਂ ਬਾਹਰ ਹੁੰਦੇ ਆ, ਉਦੋਂ ਉਦੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਅੱਜ ਜੇ ਪਿਛਲੇ ਦਿਨਾਂ 'ਚ ਤੁਸੀਂ ਦੇਖੋ, ਪਿਛਲੇ ਸਾਲਾਂ ਦੇ ਵਿੱਚ ਜਦੋਂ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੁੰਦੀ ਸੀ, ਕਿਸੇ ਦਾ ਮਰਡਰ ਹੁੰਦਾ ਸੀ, ਕਿਸੇ ਦੇ ਚੋਰੀ ਹੁੰਦੀ ਸੀ, ਕਿਸੇ ਸਕੈਨਿੰਗ ਹੁੰਦੀ ਸੀ, ਇਹ ਪਕੜੇ ਥੋੜ੍ਹੀ ਜਾਂਦੇ ਸੀ। ਅੱਜ ਜੇ ਕੋਈ ਐਸੀ ਘਟਨਾ ਹੋ ਵੀ ਜਾਂਦੀ ਹੈ, ਤੁਸੀਂ ਪਿੱਛੇ ਦੇਖੋ ਸਾਡੇ ਜਲੰਧਰ ਚ ਮਾਨਯੋਗ ਕਾਲੀਆ ਜੀ ਦੇ ਘਰ ਗ੍ਰੇਨਾਈਟ ਕਿਸੇ ਸੁੱਟਿਆ, ਉਹ ਬਾਰਾਂ ਘੰਟੇ ਦੇ ਅੰਦਰ ਅਸੀਂ ਬੰਦੇ ਪਕੜ ਲਏ। ਨਹੀਂ ਜੇ ਇਹ ਹੁੰਦੇ ਤੇ ਇਹਨਾਂ ਦੇ ਉੱਤੇ ਪਕੜੇ ਹੀ ਨਹੀਂ ਜਾਂਦੇ ਬੰਦੇ। ਇਹ aam admi party ਨੂੰ ਖਰਾਬ ਕਰਨ ਵਾਸਤੇ, ਉਹਨਾਂ ਦਾ ਜੋ ਇੰਨਾ ਵਧੀਆ ਮਾਹੌਲ ਬਣਿਆ ਉਹਨੂੰ ਖਰਾਬ ਕਰਨ ਦੀ ਇਹਨਾਂ ਦੀ ਸਾਜ਼ਿਸ਼ ਹੈ ਔਰ ਇਹ ਸਾਜ਼ਿਸ਼ ਕਾਮਯਾਬ ਨਹੀਂ ਹੋਏਗੀ। ਪੰਜਾਬ ਭਾਈਚਾਰਾ ਔਰ ਆਤਮ ਪਿਆਰ, ਮੁਹੱਬਤ ਔਰ ਰੰਗਲਾ ਪੰਜਾਬ ਬਣਾਉਣ ਵਾਸਤੇ aam admi party ਸਰਕਾਰ ਪੂਰਾ ਯਤਨ ਕਰ ਰਹੀ ਹੈ ਔਰ ਕਰਦੀ ਰਹੇਗੀ।
ਇੱਕ ਅਖੀਰਲਾ ਸਵਾਲ, ਸੁਖਬੀਰ ਸਿੰਘ ਬਾਦਲ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਮੁੜ ਤੋਂ ਪ੍ਰਧਾਨ ਬਣ ਗਏ, ਉਸ ਨੂੰ ਲੈ ਕੇ ਕੀ ਕਹੋਗੇ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਲੱਗਦਾ ਹੈ ਕਿ ਫਿਰ ਤੋਂ ਕੁਝ ਹੋਵੇਗਾ, ਜੋ ਨੁਕਸਾਨ ਹੋ ਰਿਹਾ ਸੀ ਉਹ ਭਰਿਆ ਜਾਵੇਗਾ?
ਦੇਖੋ, ਜਦੋਂ ਪਹਿਲਾਂ ਤਾਂ ਸੁਖਬੀਰ ਬਾਦਲ ਜੀ ਨੂੰ ਬਹੁਤ ਬਹੁਤ ਵਧਾਈ ਹੈ ਵੀ ਉਹ ਆਮ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ। ਜਦੋਂ ਉਹ ਪ੍ਰਧਾਨ ਉਤਰੇ ਸੀਗੇ, ਉਦੋਂ ਵੀ ਜਦੋਂ ਆਮ ਅਕਾਲੀਆਂ ਦਾ ਨੁਕਸਾਨ ਹੋ ਰਿਹਾ ਸੀ ਅਕਾਲੀ ਦਲ ਪਾਰਟੀ ਦਾ, ਉਦੋਂ ਵੀ ਉਹੀ ਪ੍ਰਧਾਨ ਸੀਗੇ।